ਜੈਕਾਰਾ ਵੀਰ ਬਜਰੰਗੇ।
ਦੁਸਹਿਰਾ ਉਤਸਵ 2024, ਜੋ ਅੱਜ ਅਸੀਂ ਇੱਕ ਸ਼੍ਰੀ ਦੁਰਗਾ ਮੰਦਿਰ ਦੇ ਵਿੱਚ ਇੱਕ ਅਹਿਮ ਮੀਟਿੰਗ ਸ਼੍ਰੀ ਰਾਮਲੀਲਾ ਕਲਾ ਮੰਚ ਵੱਲੋਂ ਕੀਤੀ ਗਈ, ਜਿਸ ਦੇ ਵਿੱਚ ਸਾਰੇ ਹੀ ਕਲਾਕਾਰ ਪਹੁੰਚੇ ਔਰ ਸਾਰਿਆਂ ਨੇ ਇੱਕ ਡਿਸਾਈਡ ਕੀਤਾ, ਨਿਰਣੈ ਲਿੱਤਾ ਕਿ ਅਸੀਂ ਆਉਣ ਵਾਲੀ 1 ਤਾਰੀਖ ਤੋਂ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਆਰੰਭ ਕਰਨ ਜਾ ਰਹੇ ਹਾਂ ਔਰ ਦੁਸਹਿਰਾ ਉਤਸਵ 2024 ਬੜੀ ਹੀ ਧੂਮਧਾਮ ਔਰ ਸ਼ਰਧਾ ਦੇ ਨਾਲ ਮਨਾਇਆ ਜਾਵੇਗਾ।
ਔਰ ਪਾਤਰ ਨੇ ਜਿਹੜੇ ਡਿਸਾਈਡ ਹੋਏ?
ਦੇਖੋ, ਪਾਤਰ ਸਾਡੇ ਮੰਚ ਦੇ ਡਾਇਰੈਕਟਰ ਮੰਟੂ ਭਾਰਤੀ ਜੀ, ਰਜੇਸ਼ ਜੀ, ਜਿੰਨੇ ਵੀ ਅਸੀਂ ਡਾਇਰੈਕਟ ਮੰਚ ਕਰਦੇ ਹਾਂ, ਉਹ ਸਾਰੇ ਅਸੀਂ ਡਿਸਾਈਡ ਆਉਣ ਵਾਲੇ 2-4 ਦਿਨ ਦੇ ਵਿੱਚ ਅਸੀਂ ਕਰ ਦਾਂਗੇ। ਔਰ ਜਿਹੜੇ ਵੀ ਅੱਛੇ ਪਾਤਰ ਨੇ, ਜੋ ਵੀ ਸੁਚਮਤਾ ਨਾਲ ਔਰ ਵਧੀਆ ਸ਼ਿਸ਼ਟਾਚਾਰ ਦੇ ਨਾਲ ਰੋਲ ਕਰਨਗੇ, ਉਹਨਾਂ ਨੂੰ ਅਹਿਮ ਰੋਲ ਦਿੱਤੇ ਜਾਣਗੇ।
ਗਗਨਦੀਪ ਸ਼ਰਮਾ।
ਅੱਜ ਮੀਟਿੰਗ ਕੀਤੀ ਗਈ ਹੈ, ਕੀ ਮੋਟਿਵ ਸੀ?
ਅੱਜ ਸ਼੍ਰੀ ਦੁਰਗਾ ਮੰਦਿਰ ਸਮਰਾਲਾ ਦੇ ਵਿੱਚ ਸ਼੍ਰੀ ਰਾਮਲੀਲਾ ਕਲਾ ਮੰਚ ਵੱਲੋਂ ਇਹ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਸ਼੍ਰੀ ਰਾਮਲੀਲਾ ਦਾ ਜਿਹੜਾ ਮੰਚਨ ਆ, ਜਿਹੜਾ ਕਿ ਲਗਭਗ ਬਹੁਤ ਸਾਰੇ ਸਾਲਾਂ ਤੋਂ ਇਹ ਹੋ ਰਿਹਾ ਹੈ ਇੱਥੇ ਦੁਰਗਾ ਮੰਦਿਰ ਦੇ ਵਿੱਚ, ਤੇ ਇਸ ਵਾਰ ਵੀ ਆਰਟਿਸਟਾਂ ਦੀ, ਪ੍ਰਬੰਧਕਾਂ ਦੀ ਮੀਟਿੰਗ ਬੁਲਾਈ ਗਈ ਹੈ ਤੇ ਸਾਰਿਆਂ ਨੇ ਅੱਜ ਇਹ ਫੈਸਲਾ ਕੀਤਾ ਕਿ 1 ਤਰੀਕ ਤੋਂ ਅਸੀਂ ਇਹ ਸ਼ੁਰੂ ਕਰਾਂਗੇ ਰਾਮਲੀਲਾ ਦਾ ਮੰਚਨ। ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਨੀ ਆ ਸਮੂਹ ਸਮਰਾਲਾ ਨਿਵਾਸੀਆਂ ਨੂੰ ਕਿ ਕੁਝ ਦਿਨਾਂ ਦੇ ਲਈ ਸੋਸ਼ਲ ਮੀਡੀਆ ਤੋਂ ਦੂਰ ਹੋ ਕੇ ਇੱਥੇ ਆਪਣੀ ਉਪਸਥਿਤੀ ਦਰਜ ਕਰਾਉਣ, ਆ ਕੇ ਸ਼੍ਰੀ ਰਾਮ ਲੀਲਾ ਤੋਂ ਉਹਦਾ ਮੰਚਨ ਦੇਖਣ, ਪ੍ਰਭੂ ਸ਼੍ਰੀ ਰਾਮ ਦੇ ਚਰਿੱਤਰ ਤੋਂ ਸਿੱਖਿਆਵਾਂ ਜਿਹੜੀਆਂ ਸਿੱਖਣ ਵਾਲੀਆਂ ਨੇ ਉਹ ਸਿੱਖ ਕੇ ਉਹ ਸਮਾਜ ਨੂੰ ਇੱਕ ਨਰੋਆ ਸਮਾਜ ਬਣਾਈਏ ਆਪਾਂ ਸਾਰੇ ਰਲ ਕੇ। ਸੋ ਇਸ ਲਈ ਅੱਜ ਅਸੀਂ ਇਹ ਸਾਰੇ ਭਗਤਾਂ ਨੇ, ਇੱਥੇ ਸਾਰੇ ਮੈਂਬਰਾਂ ਨੇ ਅੱਜ ਇਹ ਡਿਸਾਈਡ ਕੀਤਾ ਕਿ ਸ਼੍ਰੀ ਰਾਮ ਲੀਲਾ ਦਾ ਜਿਹੜਾ ਮੰਚਨ ਆ ਉਹ ਇੱਥੇ ਕੀਤਾ ਜਾਵੇ। ਦੁਸਹਿਰਾ ਉਤਸਵ ਜੀ ਹਰੇਕ ਸਾਲ ਮਨਾਇਆ ਜਾਂਦਾ ਮੰਦਿਰ ਦੇ ਵਿੱਚ। ਇਸ ਵਾਰ ਵੀ ਝਾਕੀਆਂ ਵੀ ਕੱਢੀਆਂ ਜਾਣਗੀਆਂ, ਸ਼ੋਭਾ ਯਾਤਰਾ ਵੀ ਹੋਊਗੀ ਤੇ ਕਿਸੇ ਪ੍ਰਸਿੱਧ ਸਿੰਗਰ ਦਾ ਵੀ ਅਖਾੜਾ ਲਗਾਇਆ ਜਾਊਗਾ ਤੇ ਪੂਰਾ ਜੋ ਵੀ ਧਰਮ ਕਰਮ ਜਿਵੇਂ ਵੀ ਹੋਊਗਾ ਉਹ ਸਾਰਾ ਧੂਮਧਾਮ ਨਾਲ ਦੁਸਹਿਰਾ ਉਤਸਵ ਹੈ ਜਿਹੜਾ ਉਹ।
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਸੰਦੀਪ ਭਾਰਤੀ ਹੈ ਜੀ।
ਅੱਜ ਮੀਟਿੰਗ ਕੀਤੀ ਗਈ, ਕੀ ਮੋਟਿਵ ਹੈ?
ਅੱਜ ਜੀ ਸਭ ਤੋਂ ਪਹਿਲਾਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ। ਅੱਜ ਅਸੀਂ ਇਹ ਮੀਟਿੰਗ ਕੀਤੀ ਹੈ ਸ਼੍ਰੀ ਰਾਮਲੀਲਾ ਕਲਾ ਮੰਚ ਸ਼੍ਰੀ ਬਾਬਾ ਦੁਰਗਾ ਮੰਦਿਰ ਸਮਰਾਲਾ ਵੱਲੋਂ, ਜਿੱਥੇ ਅਸੀਂ ਮੰਥਨ ਕੀਤਾ ਵੀ 2024 ਦਾ ਸ਼੍ਰੀ ਰਾਮਲੀਲਾ ਦੁਸਹਿਰਾ ਉਤਸਵ ਬਹੁਤ ਹੀ ਧੂਮਧਾਮ ਨਾਲ ਮੰਦਿਰ ਵਿੱਚ ਮਨਾਇਆ ਜਾਵੇਗਾ।
ਇਹ ਆਪਣੇ ਰਾਮਲੀਲਾ ਕਿੰਨੀ ਤਰੀਕ ਤੋਂ ਸਟਾਰਟ ਹੋਵੇਗੀ?
ਇਹ ਅਸੀਂ ਡਿਸਾਈਡ ਕਰਾਂਗੇ, ਵੈਸੇ 1 ਤਰੀਕ ਤੋਂ ਹੀ ਸਾਡਾ ਮੰਤਵ ਬਣ ਰਿਹਾ ਵੀ 1 ਤਰੀਕ ਤੋਂ ਲੈ ਕੇ 12 ਨੂੰ ਅਸੀਂ ਦੁਸਹਿਰਾ ਮਨਾਈਏ।
ਰੋਲ ਡਿਸਾਈਡ ਹੋ ਗਏ?
ਰੋਲ ਡਿਸਾਈਡ ਸਾਰੇ ਤਕਰੀਬਨ ਹੈਗੇ ਨੇ ਜੀ, ਕੁਝ ਨਵੇਂ ਪਾਤਰ ਨੇ, ਕੁਝ ਸ਼ਹਿਰ 'ਚ ਹੋਰ ਵੀ ਉਲਾਸ ਨਾਲ ਬੰਦੇ ਬਹੁਤ ਸਾਡੇ ਨਾਲ ਪਰਿਵਾਰ ਜੁੜ ਰਹੇ ਨੇ। ਬਾਕੀ ਮੰਗਲਵਾਰ ਨੂੰ ਸਾਡੀ ਰਿਹਰਸਲ ਸ਼ੁਰੂ ਹੋ, ਉਸ ਟਾਈਮ ਅਸੀਂ ਰੋਲ ਵੀ ਵੰਡ ਦਿੱਤੇ ਜਾਣਗੇ।
ਮੇਰਾ ਨਾਮ ਵਿਸ਼ਾਲ ਭਾਰਤੀ ਹੈ। ਅੱਜ ਸ਼੍ਰੀ ਰਾਮ ਲੀਲਾ ਕਲਾ ਮੰਚ ਦੁਰਗਾ ਮੰਦਿਰ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਸ਼੍ਰੀ ਰਾਮ ਲੀਲਾ ਦਾ ਆਯੋਜਨ ਜਿਹੜਾ 1 ਤਰੀਕ ਤੋਂ ਕੀਤਾ ਜਾ ਰਿਹਾ ਹੈ। ਸੋ ਸਾਰੇ ਰਾਮ ਭਗਤਾਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਰਾਮਲੀਲਾ ਦੇ ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਦਿਨ ਤੱਕ ਆਪਣੀ ਜਿਹੜੀ ਹਾਜ਼ਰੀ ਆ ਜ਼ਰੂਰ ਲਵਾਉਣੀ ਹੈ। ਸ਼੍ਰੀ ਰਾਮਚੰਦਰ ਜੀ ਦੇ ਜਿਹੜੇ ਦੱਸੇ ਨਿਯਮ ਨੇ, ਉਹ ਜ਼ਰੂਰ ਆਪਾਂ ਉਹਨਾਂ ਤੋਂ ਸਿੱਖਿਆ ਲੈਣੀ ਹੈ। ਤੇ ਉਸ ਤੋਂ ਬਾਅਦ 12 ਤਰੀਕ ਨੂੰ ਜਿਹੜਾ ਦੁਸਹਿਰਾ ਉਤਸਵ ਹੈ, ਉਹ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਜ਼ਰੂਰ ਆਪਣੀ ਜਿਹੜੀ ਹਾਜ਼ਰੀ ਹੈ ਜ਼ਰੂਰ ਲਵਾਉਣ। ਜੈ ਸ਼੍ਰੀ ਰਾਮ।
ਸ਼ੁਰੂ ਹੋ ਗਈ ਹੈ ਅਸਲ ਬਾਰੇ ਦਾ।
ਰਿਹਰਸਲ, ਰਾਮਲੀਲਾ ਕਲਾ ਮੰਚ ਵੱਲੋਂ ਰਿਹਰਸਲ ਹੈ ਜਿਹੜੀ ਉਹ ਮੰਗਲਵਾਰ ਤੋਂ, ਆਉਣ ਵਾਲੇ ਮੰਗਲਵਾਰ ਤੋਂ ਜਿਹੜੀ ਹੈ ਸ਼ੁਰੂ ਕੀਤੀ ਜਾ ਰਹੀ ਹੈ। ਸੋ ਸਾਰਿਆਂ ਨੂੰ ਜਿਹੜੇ ਉਹਨਾਂ ਦੇ ਬਣਦੇ ਰੋਲ ਨੇ, ਉਹ ਦਿੱਤੇ ਜਾਣਗੇ। ਸੋ।
ਜੈ ਸ਼੍ਰੀ ਰਾਮ।